ਅੱਛਾ, ਸਿੱਧੀ ਨਹੀਂ ਹੈ।
वो लगा।
ਅਰਜੁਨ, ਮੇਰੀ ਗੱਲ ਸੁਣ, ਜਿਵੇਂ ਦਾ ਤੂੰ ਹੈਗਾ ਹੈ, ਕਾਲਾ ਜਿਹਾ, ਜੇ ਤੈਨੂੰ ਇਹੋ ਜਿਹੀ ਗੱਡੀ ਲੈ ਕੇ ਦਿੱਤੀ ਹੋਵੇ, ਤੇਰੀ ਤਾਂ
ਫੁੱਲ ਕੰਬੀਨੇਸ਼ਨ।
ਹੈਲੋ, ਓਏ ਤੇਰੀ ਤਾਂ ਐਸਟੀ ਵੱਖਰੀ ਹੋਵੇਗੀ ਸਾਰਿਆ।
लोकेशन भेजना
ਇਹਦਾ ਕੋਈ ਹੈ।
ਹਾਂਜੀ ਮਿੱਤਰੋ, ਅਰਜੁਨ ਦੀ ਆ ਰਹੀ ਹੈ ਸਹੇਲੀ।
ਮਿਲਣ ਅਰਜੁਨ ਦੀ ਫਰੈਂਡ ਆ ਰਹੀ ਹੈ।
ਅਰਜੁਨ ਦੀ ਫਰੈਂਡ ਆ ਰਹੀ ਹੈ ਅਰਜੁਨ ਨੂੰ ਮਿਲਣ।
यार।
ਗੱਡੀ ਆਪਾਂ ਕਰ ਰਹੇ ਹਾਂ ਸਾਫ਼, ਅਰਜੁਨ ਹੀ ਸਾਫ਼ ਕਰ ਰਿਹਾ ਗੱਡੀ।
ਆਪਾਂ ਨਹੀਂ, ਅਰਜੁਨ ਨੇ ਦੀਦੀ ਦੀਦੀ ਫਰੈਂਡ ਆ ਰਹੀ, ਗੱਡੀ ਉਹੀ ਸਾਫ਼ ਕਰੂੰਗਾ।
ਹਾਂ,
वो यार रहने दो यार, इतने वीडियो वाडियो यार, पागल हो गए तुम यार।
ਅੱਜ ਤਾਂ ਅਸੀਂ
ਅਰਜੁਨ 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 ਨੇ ਜੋ ਗੰਦ ਪਾਇਆ ਗੱਡੀ 'ਚ, ਸਾਰਾ ਸਾਫ਼ ਕਰ ਰਿਹਾ।
ਮੈਂ ਡਰਾਈਵਰ ਹੈ, ਇਹ ਸਾਲਾ ਕੋ ਕੰਡਕਟਰ ਹੈ। ਇਹ ਟਿਕਟ ਕੱਟੂੰਗਾ, ਇਹ ਦੋਨੇ ਪਿੱਛੇ ਬੈਠੂਗੇ ਤੇ ਆਪਾਂ ਗੱਡੀ ਸਾਫ਼ ਕਰ ਲੈਣੀ ਹੁਣ।
ਕੰਡਕਟਰ ਮੈਂ ਟਿਕਟ ਕੱਟੂੰਗਾ। ਹਾਂਜੀ,
ਬਾਕੀ ਮੀਂਹ ਪਿਆ ਕਹਿੰਦਾ, ਗੱਡੀ ਤਾਂ ਲੈ ਕੇ ਚੱਲੇ।
ਬਿਲਕੁਲ ਜੀ।
हम्म
ਨਹੀਂ ਅਰਜੁਨ,
ਹਾਂ, ਨਹੀਂ ਤਾਂ ਇਹਨੂੰ ਮੋਟਰਸਾਈਕਲ ਤੇ ਭੇਜ ਦੇਣਾ ਸੀ ਆਪਾਂ।
ਹਾਂ,
मोटरसाइकिल तो कदे भी ना जाऊं,
ਤੇ ਆ ਤੁਹਾਡੀ ਨੂੰ ਸੀ ਕਿ ਨਹੀਂ ਨਹੀਂ ਅੱਗੇ ਰਿਕਸ਼ੇ ਤੇ ਜਾਂਦਾ।
ਆਏ ਆਏ ਅੱਗਾ ਤਾਂ ਫੋਰਚੂਨਰ ਤੇ ਘੁੰਮਦਾ।
ई रिक्शा भी कदे कौन जाऊं।
ਅੱਛਾ, ਹੋਰ ਕੀ ਜਾਂਦਾ? ਹੱਥ ਕਰ ਕਰਕੇ ਭਾਜੀ ਲੈ ਜਾਓ, ਲੈ ਜਾਓ, ਲੈ ਜਾਓ।
ਭਾਜੀ ਲੈ ਜਾਓ ਭਾਜੀ, ਉਹ ਤੱਕ ਛੱਡ ਦੂੰਗੇ ਮੈਨੂੰ।
ਆਹੋ, ਤੇ ਤੱਕ ਛੱਡ ਦੇ।
ਆ ਚੋਕਲੇਟਾਂ ਚੋਕਲੇਟਾਂ ਵੀ ਗੇਰੀਆਂ ਮੈਂ ਨਹੀਂ ਵਿੱਚ ਅਰਜੁਨ ਦੇ ਕੰਮ ਹੈ ਸਾਰੇ।
ਚਾਕਲੇਟਾਂ ਬਹੁਤ ਗੰਦ ਪਾਉਂਦਾ ਅਰਜੁਨ।
ਸਿਗਰਟਾਂ ਸੁਗਟਾਂ ਵੀ ਵਿੱਚ ਸਾਲਾ ਗੇਰ ਦਿੰਦਾ ਪੀ ਗਿਆ।
ਬਿਲਕੁਲ
ਚਾਰ ਹਜ਼ਾਰ ਦੀਆਂ ਤੇ ਮਹੀਨੇ ਸਿਗਰਟਾਂ ਪੀ ਜਾਂਦਾ ਇਹ, ਚਾਰ ਹਜ਼ਾਰ ਦੀਆਂ।
ਸਿਗਟਾਂ, ਬਿਲਕੁਲ ਜੀ।
ਬਾਹਰ ਹੀ ਖੋਲ ਇੱਕ ਫੜ ਦੇ, ਮੈਂ ਖੋਲ।
ਸਾਡੀ ਗੱਡੀ ਦੇ ਲੌਕ ਬਹੁਤ ਘੈਂਟ ਨੇ, ਬਾਹਰੋਂ ਖੁੱਲਦੇ ਨੇ, ਅੰਦਰੋਂ ਨਹੀਂ ਖੁੱਲਦੇ।
देखो कर दो खोल खोल।
ਜੱਗੀ ਵੀਰ ਖੋਲ ਰਿਹਾ।
ਇੱਜ਼ਤ ਮੰਗਦੀ ਗੱਡੀ ਪੂਰੀ।
वो आगे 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 कर गड्डी को, गड्डी को आगे कर,
ਯਾਰ ਅਰਜੁਨ, ਉਹ ਪਿੱਛੇ ਉਹ ਕਰ, ਪਿੱਛੇ ਨੂੰ ਕਰਾ ਯਾਰ ਗੱਡੀ
तू
ਅਰਜੁਨ ਬੇ
ਦਾ।
आगे करना गड्डी
ਅਰਜੁਨ ਉੱਥੇ ਜਾ ਕੇ ਆਪ ਬਾਹਰ ਉਤਰ ਕੇ ਖੋਲੀ ਬਾਰੀ, ਉਹਨੂੰ ਐ ਲੱਗਣਾ ਚਾਹੀਦਾ ਬੜੀ ਰਿਸਪੈਕਟ ਦੇ ਰਿਹਾ ਮੈਨੂੰ ਕਿ ਭੌਣ ਲੱਗਾ।
ਹਾਂ ਅਰਜੁਨ ਸਹੀ ਹੈ।
ਉਹਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਭੈਣ ਚੋਦ ਬਾਰੀ ਨਹੀਂ ਖੋਲਦੀ ਅੰਦਰੋਂ।
ना।
ਉਹ ਸਹੀ ਹੈ, ਇੱਥੇ ਵੀਡੀਓ ਬਣਾਉਂਗੇ ਅਸੀਂ, ਮੈਂ ਨਾਲ ਸ਼ੇਰਾ ਵੀਡੀਓ ਬਣਾਉਂਗੇ।
वो तू वो खिड़की खोल पहले,
ਜਦ ਉਹਨੇ ਗੱਡੀ ਗੱਡੀ 'ਚ ਬਹਿਣਾ, ਫਿਰ ਅਸੀਂ ਬੰਦ ਕਰ ਦੇਣੀ, ਹਾਈਡ ਕਰ ਦੇਣਾ ਫੇਸ।
ਹੋਰ ਹਾਈਡ ਕਰ ਦੇਣਾ ਫੇਸ, ਫੇਸ ਤੇ ਆਪਾਂ ਉਹ ਲਾ ਦੇਣਾ ਦੂਜਾ।
तब अपना फेस ब्लर कर
ਚੱਲ ਲੋ ਜੀ, ਆ ਗਈ ਅਰਜੁਨ ਦੀ ਫਰੈਂਡ। ਅਰਜੁਨ ਸ਼ੇਰਾ ਗੱਲ ਬਾਤ ਆ ਗਈ ਨਹੀਂ, ਮਜ਼ਾਕ ਦੀ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ,
ਅਰਜੁਨ ਵੀ ਕੰਨੇ ਵਾਲਾ ਹੋ ਗਿਆ
ਹਾਂ ਸਹੀ ਗੱਲ ਹੈ।
जब उसे पता लगेगा ना अंदर जग्गी और शेरा बैठे।
ਯਾਰ। ਤੂੰ ਕਹ ਯਾਰ, ਯਾਰ ਅਸੀਂ ਸਾਲਾ ਗੱਦੀਆਂ ਪੜਨੇ ਲੱਗੇ,
ਉਹ
हम पर विश्वास नहीं आपको?
ਤਾਂ ਗੱਲ ਹੈ ਯਾਰ,
ਅਸੀਂ ਸਾਲਾ ਸੱਚੇ ਪੱਕੇ ਬੰਦੇ ਆ।
ਅਸੀਂ ਨਹੀਂ ਕਿਸੇ ਕੋਲ ਗੱਲ ਕਰਦੇ,
ਹੂੰ ਨਾ ਅਸੀਂ ਵੀਡੀਓ ਕਿਸੇ ਨੂੰ ਦਿਖਾਣੀ ਬਾਈ, YouTube ਤੇ ਪਾਣੀ ਆਪਾਂ।
ਨਾ ਹੀ ਕਿਸੇ ਵੀਡੀਓ ਵਿਖਾਉਂਦੇ। ਅਸੀਂ ਬਸ ਕੱਲੀ YouTube ਤੇ ਪਾਉਣੀ ਹੈ ਬਈ, ਆਪਾਂ ਕਿਸੇ ਨੂੰ ਨਹੀਂ ਵਿਖਾਉਣੀ, ਕਿਸੇ ਨੂੰ ਨਹੀਂ ਵਿਖਾਉਣੀ।
ओ
ਬਾਬਾ ਜੀ ਨੂੰ ਵੀ ਦਿਖਾ ਦਿਓ ਇੱਧਰ, ਬਾਬਾ ਜੀ ਵੀ, ਗਣੇਸ਼ ਬਾਬਾ ਜੀ ਰੱਖੇ ਵੇ।
ਬਾਬਾ ਬਾਬਾ ਜੀ ਬੈਠੇ ਨੇ ਇੱਥੇ ਆਪਣੇ ਗਣੇਸ਼ ਜੀ।
ਥੋੜਾ ਜਿਹਾ ਉਹ ਕਰਨਾ ਪੈਣਾ ਹੈ ਨਾ, ਡਿੱਗ ਸਕਦੇ ਨਾ ਥੱਲੇ।
ਫਿਰ ਕੀ ਲਾਉਣ ਵਾਲੀ ਹੈ,
ਫੈਵਿਕ ਲਾ ਦਵਾਂ, ਫੈਵਿਕ ਲਾ ਨਹੀਂ ਆ ਤਾਂ ਡਬਲ ਸੈਲੋ ਟੇਪ ਲਾ ਦਵਾਂ। ਲਾ ਦੇ ਤੂੰ, ਬਸ ਹੋ ਗਈ।
ओ बैठ
ਉਹ ਚਮਕਾ ਹੀ ਦੇਣੀ ਅੱਜ ਗੱਡੀ ਇਹਨੇ।
ਪੈਰ ਨੂੰ ਟੱਟੀ ਲਵਾ ਲਈ ਮੈਂ ਲੱਗਦਾ।
ਅਰਜੁਨ ਦੇ ਪੈਰ ਨੂੰ ਗੋਹਾ ਲੱਗ ਗਿਆ,
ਗੋਆ ਕੀ ਹੁੰਦਾ, ਟੱਟੀ ਲੱਗੀ ਹੈ।
ਟੱਟੀ ਟੱਟੀ ਲੱਗ ਗਈ ਉਹ ਤੁਹਾਡੀ ਨੂੰ ਇੱਕ।
ਆ ਇਦਾਂ ਹੀ। ਉਹ ਤੇਰੀ ਉਹ ਪਾਣੀ ਵੀ ਛਿੜਕਾਉਣ ਲੱਗ ਪਿਆ ਸਾਲਾ।
ਇਹ ਸਟੀਮ ਵਾਸ਼ ਕਰ ਰਿਹਾ ਹੈ। ਹਾਂਜੀ, ਅਰਜੁਨ ਜੀ ਅੱਜ ਸਟੀਮ ਵਾਸ਼ ਕਰ ਰਹੇ ਨੇ ਤੇ
ਅਰਜੁਨ, ਤੇਰੀ ਲੀਡ ਚੱਲਦੀ ਨਹੀਂ ਆ।
आ नहीं चल।
ਅਰਜੁਨ ਦੀ ਲੀਡ ਤਾਂ ਚੱਲਦੀ ਹੈ, ਉਹਦੇ ਫੋਨ ਦੀ ਲੀਡ ਨਹੀਂ ਚੱਲਦੀ।
ਅਰਜੁਨ ਦੀ ਲੀਡ ਚੈੱਕ ਕਰਨੀ, ਅਰਜੁਨ ਦੀ ਲੀਡ ਅੱਜ ਆਪਣੀ।
ਹਾਂ, ਅਰਜੁਨ ਨੇ ਤਾਂ ਅਜੇ ਲੀਡ ਚੈੱਕ ਕਰਨੀ ਹੈ।
वो पहले वो साला पहले जूते कटवा का मेरे पैर धोऊंगा।
ਓ ਸੱਚ, ਇਹਦੇ ਇਹਦੇ ਸਾਲੇ ਬੂਟ ਵੀ ਧੋਣੇ ਨੇ, ਨਾ ਇਹਦੀ ਸਹੇਲੀ ਦੇ ਕੋਲ ਆਵੇ ਬੂਟ ਲਾ ਦੇ, ਉਹ ਤਾਂ ਬੇਹੋਸ਼ ਹੋ ਜਾਏ।
ਵਾਹ।
ਓਏ ਉਹ ਨਾ ਨਾ ਐ ਕਰਦੇ ਆ, ਤੂੰ ਪੈਰ ਖੋਲ ਕੇ ਨਾ ਪਿੱਛੋਂ ਉਹ ਡਿੱਗੀ ਖੋਲ ਕੇ
वो पता है अमन
ਹਾਂ
ਪੈਰ ਲਮਕਾ ਕੇ ਬਹਿ
ਲੋ ਹਾਂ
सुन तो ले,
ਜਾਂਦੇ ਜਾਂਦੇ ਪੈਰ ਚੋਂ ਨਿਕਲ ਜਾਏਗਾ ਤੇਰੇ ਸਮੈਲ ਜੀ।
अब कल परसों रात की बात, अमन बात करने लगा मेरी मेरी बंदी तो, तो अमन कहंदा अर्जुन तो पैर धोने गया है। बोला अच्छा अच्छा। अमन ने नाले नु कहता भाई ये पैर देखे हैं। <laughs> उन्हें तो वानु बोली इसके पैर <laughs> जब हम <laughs> समझ आती है।
ਬੈਂਕ ਉਹਨੇ ਵੀ ਕਹਿਤਾ ਸਾਲਿਆ, ਹੁਣ ਤਾਂ ਸ਼ਰਮ ਕਰ ਲੈ। ਮੇਰੀ ਗੱਲ ਸੁਣ ਅਰਜੁਨ, ਦੂਜੀ ਲੀਡ ਲਿਆ ਥੱਲੇ ਤੇ ਜਾ ਕੇ ਆ ਆ ਰੱਖ ਦੇ, ਮੇਰੇ ਵਾਲੀ ਲੀਡ ਚੱਕ ਲੈਣੀ ਤਾਂ
ਅਸਾ ਚਲੋ ਆਪਾਂ ਬਸ ਮਿਲਦੇ ਆਂ ਛੇਤੀ, ਜਦੋਂ ਇਹਦੀ ਸਹੇਲੀ ਆ ਗਈ ਉਦੋਂ ਆਪਾਂ ਤੁਹਾਨੂੰ ਵਿਖਾਉਣੇ ਇਹਦੀ ਸਹੇਲੀ।
ਆਪਾਂ ਬਲੌਗ ਬੰਦ ਨਹੀਂ ਹੋਣ ਦੇਣਾ ਅੱਜ।
ਵਲੌਗ ਨਹੀਂ ਅੱਜ ਬੰਦ ਹੋਣ ਦੇਣਾ, ਇਹਦੀ ਸਹੇਲੀ ਪੂਰਾ ਵਲੌਗ ਵਿਖਾਉਣਾ ਆਪਾਂ ਰੂਮ ਤੱਕ ਦਾ, ਉਹ
वो तुम पागल हो गए।
ਰੂਮ ਦੇ ਬਾਹਰ ਬਾਹਰ ਤੱਕ ਦਾ ਵਿਖਾਉਣਾ, ਅੰਦਰ ਤੱਕ ਦਾ ਨਹੀਂ ਵਿਖਾਉਣਾ ਵਲੌਗ।
ਅੰਦਰ ਤੱਕ ਤਾਂ ਤੁਹਾਡੀ ਰੂਹ ਲਾ ਰੱਖਣੀ ਆ ਜੀ, ਬਲੌਗ ਪੂਰਾ ਦੇਖਿਓ।
ਬਿਲਕੁਲ ਰੂਲ ਆ ਰੱਖਣੀ ਹੈ ਅੱਜ ਤੁਸੀਂ।
ਜਿਹੜੇ ਬੰਦੇ ਬੋਰ ਹੋਏ, ਡਿਪਰੈਸ਼ਨ ਚੱਲ ਗਏ, ਸਾਡੇ ਬਲੌਗ ਦੇਖਿਆ ਕਰੋ, ਸਾਰਾ ਸਾਨੂੰ ਡਿਪਰੈਸ਼ਨ 'ਚ ਹੀ
ਹਾਂ ਬਿਲਕੁਲ ਬਿਲਕੁਲ
चलो ले लो गड्डी, लीड उठा लो।
ਪਿਆ। ਚਲਿਏ ਬਾਅਦ ਚ ਨੂੰ ਕਹਿ ਤੂੰ ਕਹਿੰਦਾ ਮਜ਼ਾਕ ਕਰਦੇ ਨੇ, ਸਕ੍ਰਿਪਟ ਹੈ ਤੂੰ ਲਿਖੀ ਵੀ ਜਾਣ ਕੇ ਨਹੀਂ ਕਰਦਾ ਵੀ ਏਦਾਂ ਦਾ ਬੋਲਾਂਗੇ।
ਬਿਲਕੁਲ ਬਿਲਕੁਲ। ਚਲ ਅਰਜੁਨ ਨੇ ਆਪਦੀ ਸਹੇਲੀ ਨੂੰ ਫੋਨ ਲਾ ਲਿਆ, ਓ ਸੌਰੀ ਫਰੈਂਡ ਨੂੰ, ਸਹੇਲੀ ਨਹੀਂ ਕਹਿਣੀ, ਫਰੈਂਡ ਫਰੈਂਡ ਹੈ ਇਹਦੀ ਸਹੇਲੀ ਕੋਈ ਵੀ ਨਹੀਂ ਹੈ।
ਫੋਨ ਆਇਆ ਫਰੈਂਡ ਨੂੰ, ਸਹੇਲੀ ਨਹੀਂ ਕਹਿਣੀ ਅਰਜੁਨ ਦੀ ਸਹੇਲੀ ਕੋਈ ਨਹੀਂ ਆ, ਫਰੈਂਡ ਹੈ।
हेलो, मैं लग रहा हूँ ठीक है, गाड़ी लेकर
ਅੱਡੀ ਤੇਰੇ ਕਾਲਜਾ ਮੈਂ ਪਾੜ ਕੇ ਛੋੜੇ
मैं हूँ और जग्गी है।
ਡਰਾ ਦੇ।
ਲਓ ਜੀ ਆਪਾਂ ਆ ਗਏ ਆ ਅਰਜੁਨ ਦੇ ਫਲੈਟ ਕੋਲੇ ਤੇ ਅਰਜੁਨ ਕਹਿੰਦਾ ਮੇਰੇ ਬੂਟਾਂ 'ਚ ਸਮੈਲ ਆ ਰਹੀ ਤੇ ਮੈਂ ਜਾ ਕੇ ਪਹਿਲਾਂ ਬੂਟ ਧੋ ਲਾਂ ਤੇ ਚੱਪਲਾਂ ਪਾ ਲਾਂ ਤੇ ਚੱਪਲਾਂ ਪਾ ਕੇ ਮਿਲ ਜਾਵਾਂਗਾ ਸਹੇਲੀ ਨੂੰ, ਜੇ ਬੂਟ ਪਾ ਕੇ ਗਿਆ ਤੇ ਕੰਮ ਖਰਾਬ ਹੋ ਜਾਣਾ।
ਸਮੈਲ ਤਾਂ ਆਉਣ ਲੱਗ ਪਈ, ਥੋੜੇ ਪੈਰ ਗਿੱਲੇ ਹੋ ਗਏ ਦੇ ਮੀਂਹ 'ਚ, ਮੀਂਹ 'ਚ ਮੀਂਹ।
ਪੈਰ ਹਾਂਜੀ ਹਾਂਜੀ, ਐ ਨਹੀਂ ਕਹਿਣਾ ਕਿ ਉਹਦੇ ਜਮਾਂਦਰੀ ਪੈਰਾਂ 'ਚ ਸਮੈਲ ਆਉਂਦੀ ਏ, ਬੂਟ ਗਿੱਲੇ ਹੋ ਗਏ ਬਸ।
ओ रुक जा रुक जा यार, एक बार रुक जा, मैं भाई फोन समेट दूँ मेरे एक बार।
ਹਾਂਜੀ ਚਲ ਜਾ ਜਾ ਫਿਰ ਕਰਕੇ ਆ ਬੂਟ ਚੇਂਜ।
ਆ ਲੋ ਜੀ, ਫਰੈਂਡ ਨੂੰ ਮਿਲਣ ਤੇ ਪਹਿਲਾਂ ਆਪਣਾ ਫੋਨ ਸਾਫ਼ ਕਰ ਰਿਹਾ,
ਆਹੋ ਲਓ ਜੀ ਫੋਨ ਸਾਫ਼ ਕਰ ਰਿਹਾ ਕਿ ਵਿੱਚ ਕੋਈ ਪ੍ਰੂਫ ਨਾ ਰਹਿ ਜਾਏ।
ਝਾੜੂ ਦੇ ਨਾਲ ਪੋਚਾ ਵੀ ਲਾ ਦੀ ਹੈ ਕਿ ਝਾੜੂ ਲਾ ਕੇ ਪੋਚਾ ਛੱਡ ਦਵਾਂ, ਫੇਰ ਫਸ ਜਾਂਦਾ ਸਾਲਿਆ।
ਸਹੀ ਗੱਲ ਹੈ, ਫਸ ਜਾਣਾ ਇਹਨੇ।
ਪੋਚੇ ਦਾ ਮਤਲਬ
तेरी वो कितनी चाट पड़ी हो ब्रो।
ਫਰੈਂਡ ਇੱਕੋ ਹੀ ਰੱਖੋ,
ਹਾਂ ਸਹੀ ਗੱਲ ਹੈ।
ਇੰਨਾ ਐ ਨਹੀਂ ਕਰਨਾ ਚਾਹੀਦਾ, ਧੋਖਾ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਯਾਰ।
ओ एक ही है फिर
ਹਾਏ ਹਾਏ।
ਚਲੋ ਹੁਣ ਅਰਜੁਨ ਨੂੰ ਇੱਕ ਵਾਰੀ ਆਪਾਂ ਬੂਟ ਬਾਟ ਚੇਂਜ ਕਰਾ ਲਈਏ, ਇੱਕ ਵਾਰੀ ਚੈਟ ਡਿਲੀਟ ਕਰ ਦਈਏ, ਪਰਸਨਲ ਚੀਜ਼ਾਂ ਨਹੀਂ ਆਪਾਂ ਵਿਖਾਉਣੀਆਂ, ਤੇ
सौर वो कितनी पुरानी पुरानी हो आयो रब्बा।
ਹੂੰ
ਆਪਾਂ ਮਾੜਾ ਜਿਹਾ ਚੈਟ ਇੱਕ ਵਾਰੀ ਸਾਰਾ ਕੁਝ ਨਾਲ ਰਲ ਕੇ ਸਾਫ਼ ਕਰਾ ਦਈਏ, ਕਿਉਂਕਿ ਇੱਕ ਇਹ ਭੁੱਲ ਜਾਂਦਾ ਥੋੜਾ ਜਿਹਾ।
ਹੂੰ ਝਾੜੂ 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 ਇਹ ਲਾ ਦੂੰਗਾ, ਪੋਚਾ ਹੀ ਲਾ ਦਿੰਦੇ ਆ ਮਗਰ ਤੇ।
ਅਜੇ ਇਹਨੇ ਪੋਚਾ ਅਸੀਂ ਲਾ ਦਿੰਦੇ ਹਾਂ ਕਿਉਂਕਿ ਇਹ।
निकाली मेरे को ठंड लग गई।
ਹਾਂਜੀ ਮਿੱਤਰੋ, ਅਰਜੁਨ ਵੀਰ ਆ ਗਿਆ ਚੱਪਲਾਂ ਪਾ ਕੇ।
हाँ
ਚੱਪਲਾਂ ਵਿਖਾ ਅਰਜੁਨ, ਚੱਪਲਾਂ ਪਾਇਆ ਪੈਰ ਪੈਰ
ਹੁਣ ਨਹੀਂ ਆਈ ਸਮੈਲ। ਤੇ ਸਮੈਲ ਬੂਟਾਂ ਚ ਆਉਂਦੀ ਸੀ ਕਿ ਪੈਰਾਂ 'ਚ?
ਪੈਰ ਤੇ ਖੜੇ ਹੋਣਗੇ ਦੱਸ।
बस आने
ਅਰਜੁਨ, ਭਾਬੀ ਨੂੰ ਕਹਤਾ ਕਿ ਪੰਜ ਸੌ ਰੁਪਏ ਐਕਸਟਰਾ ਚੱਕ ਲਿਓ, ਚਲਾਨ ਵੀ ਦੇਣੇ ਪੈਣੇ।
ਹੂੰ
ਉਹਨੇ ਕਿਹੜਾ ਸੰਗ ਲੱਗਦੀ।
ਲਓ ਜੀ, ਗੱਡੀ ਬੰਦ ਹੋ ਗਈ।
ਗੱਡੀ ਬੰਦ ਹੋ ਗਈ, ਮੇਰੀ ਗਲਤੀ ਨਹੀਂ ਹੈ ਜੀ।
ਸਾਨੂੰ ਚਾਅ ਹੀ ਇੰਨਾ ਆ ਕਿ ਗੱਡੀ ਆਟੋਮੈਟਿਕ ਹੀ ਬੰਦ ਹੋ ਰਹੀ ਹੈ।
ਹੂੰ
वो देखो गुड्डी कितनी सुनखी लग रही है पीछे का। ओए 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 ओए, कितनी सोहनी लग रही है गड्डी है।
ਸਨੱਖੀ ਚਮਕਾਤੀ ਅੱਜ ਕੇ।
ਅਰਜੁਨ, ਤੂੰ ਰੋਜ਼ ਆਪਣੀ ਫਰੈਂਡ ਨੂੰ ਬੁਲਾ ਲਿਆ ਕਰ, ਗੱਡੀ ਚ ਬੁਲਾ ਲਿਆ ਕਰ।
ਅੱਗੇ ਵਿੱਚ ਸਾਲੇ ਵਿੱਚ ਸੀਟਾਂ ਸੱਟੀ ਰੱਖਦਾ, ਕਿਤੇ ਕੀ ਸੱਟੀ ਰੱਖਦਾ। ਅੱਜ ਵੇਖ ਕਿਵੇਂ ਚਮਕਾਈ।
ਇਹ ਸਹੀ ਗੱਲ ਹੈ, ਭੈਣ ਚੋਦ ਬਾਹਰ ਨਹੀਂ ਪੀਂਦੇ ਸਿਗਰਟਾਂ ਵਾਲੇ।
ओहो सतनाम वाहेगुरु, मेहर करी रब्बा, मेहर करी,
ਲਓ ਜੀ, ਵਾਹਿਗੁਰੂ, ਗੁਰਦੁਆਰਾ ਸਾਹਿਬ ਆ ਗਿਆ ਜੀ।
मेहर करी रब्बा।
ਬਟ
ਤੇ ਉਰੇ ਸਵਾਣੇ ਦਾ ਕੱਲ ਜਿਹੜਾ ਕਿ ਚੌਦਾਂ ਸਾਲ ਦਾ ਮੁੰਡਾ ਤਾਂ ਉਹਦੀ ਡੈਥ ਹੋ ਗਈ।
भगवान आत्मा को शांति।
ਸਾਡੇ ਕੋਲ ਵੀ, ਸਾਡੇ ਕੋਲ ਆਪਣੇ ਦੋਸਤ ਨਾਲ ਆਉਂਦਾ, ਉਹ ਆਪਣਾ ਡੋਗ ਲੈ ਕੇ ਚਾਓ ਚਾਓ, ਤੇ ਉਹਦਾ ਐਕਸੀਡੈਂਟ ਬਹੁਤ ਜ਼ਿਆਦਾ ਗੰਦਾ ਹੋਇਆ, ਬੀਮਰ ਗੱਡੀ ਨਾਲ ਵੱਜਿਆ ਬਲੈਕ ਕਲਰ ਦੀ ਨਾ।
ਬਹੁਤ ਮਾੜਾ ਹੋਇਆ।
ਵੀਡੀਓ ਤੇ ਵੀ ਦੇਖੀ ਹੋਣੀ ਤੁਸੀਂ, YouTube ਤੇ ਵੀ ਆ ਰਹੀ ਵੀਡੀਓ।
यार इतनी उम्र भी कौन थी यार इसकी, है ना?
ਚੌਦਾਂ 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 ਕਰੇ ਸੋਲਾਂ ਸਾਲ ਦਾ ਤਾ, ਤੇ YouTube ਪਰ ਵੀ ਉਹਦੀ ਵੀਡੀਓ ਆਈਆਂ, ਖਬਰਾਂ ਲੱਗੀਆਂ ਵਾ।
एक भी बाल को नहीं आया था उसका फेस का, डाढ़ी मूछ का कुछ भी को नहीं आया थी बेचारा का। दुख तो होए ऐसे ऐसे बंदे का यार, है ना?
ਚਲੋ ਕੋਈ ਨਾ, ਜਿੰਨੀ ਲਿਖੀ ਓਨੀ ਭੁਗਤ ਕੇ ਜਾਣੀ ਸਾਰਿਆਂ ਨੇ।
अक्खा के सामने जो बंदा चला जाए ना उसका दुख होए यार।
ਬਾਈ ਆਪਣਾ ਧਿਆਨ ਨਾਲ ਹੌਲੀ ਚਲਾਇਆ ਕਰੋ ਗੱਡੀ, ਮੋਟਰਸਾਈਕਲ ਕੁਝ ਵੀ ਚਲਾਉਣਾ,
ਸੇਫ ਡਰਾਈਵਿੰਗ ਕਰਿਆ ਕਰੋ,
ਹੈਲਮਟ ਲਾ ਲਿਆ ਕਰੋ, ਕੁਝ ਟਾਈਮ ਦਾ ਹੀ ਹੁੰਦਾ। ਚਲੋ ਉਹ ਤਾਂ ਸਰਦਾਰ ਦਾ ਮੁੰਡਾ,
ਬਾਕੀ ਫੇਰ ਵੀ ਵੇਖ ਕੇ ਚੱਲਿਆ ਕਰੋ। ਆਪਾਂ ਭਾਵੇਂ ਗਲਤ ਨਾ ਆਈਏ, ਪਰ ਅਗਲੇ ਦਾ ਕੋਈ ਪਤਾ ਨਹੀਂ ਹੁੰਦਾ।
ਉੱਥੇ ਵੀ ਗਲਤੀ ਗੱਡੀ ਵਾਲੇ ਦੀ। ਇੱਕ
ਇਹ ਬੜਾ ਗੰਦਾ ਬੰਦਾ, ਯਾਰਾਂ ਬੇਲੀਆਂ ਕੋਲੋਂ ਦੋ ਦੋ ਸੌ ਰੁਪਈਆ ਇਕੱਠਾ ਕਰਕੇ ਦੋ ਸੌ ਰੁਪਈਆ ਉਹਦੇ ਚ ਲਾਉਣਾ ਆ, ਛੇ ਸੌ ਰੁਪਈਆ ਇਹਦੇ ਕੋਲ ਇਕੱਠਾ ਹੋ ਗਿਆ, ਉਹਦੇ ਵਿੱਚੋਂ ਇਹਨੇ ਦੋ ਸੌ ਰੁਪਈਆ ਲਾਉਣਾ ਕੁੜੀ ਤੇ, ਠੀਕ ਆ। ਦੋ ਸੌ ਦੇ ਵਿੱਚ ਇਹਨੇ ਸੀ ਐਨ ਜੀ ਵੀ ਪਵਾਉਣੀ ਗੱਡੀ 'ਚ ਤੇ ਉਹਨੂੰ ਚਾਹ ਪਾਣੀ ਵੀ ਪਿਆਉਣਾ ਆ, ਤੇ ਇਹਨੇ ਸਾਰੇ ਕੱਪੜੇ ਧਵਾ ਲੈਣੇ ਨੇ ਤੇ ਨਾਲ ਦੇ ਨੇ ਕਿਹਾ ਕਿ ਧੋਬੀ ਕੋਲ ਕੱਪੜੇ ਧਵਾਉਣ ਚੱਲਿਆ, ਪੈਸੇ ਦਿਓ ਮੈਨੂੰ।
ਹੂੰ
ਇਹ ਬਹੁਤ ਲੁੱਚਾ ਬੰਦਾ ਆ, ਆਪਦੀ ਸਹੇਲੀ ਨੂੰ ਬੁਲਾ ਕੇ ਅੱਜ ਉਹਦੇ ਕੋਲ ਕੱਪੜੇ ਧਵਾਏਗਾ ਇਹ।
ਤੇ ਆ ਇੱਕ ਵਾਰ ਆ ਦੇਖਿਓ ਕਿਆ ਹੀ ਨਹੀਂ ਕੀਤਾ ਵਾ ਜਿਹੜਾ ਬਣਾਇਆ ਵਾ ਆਹ, ਸਮਝ ਇਹਨਾਂ ਦਾ ਪੁੱਠਾ ਹੀ ਕੰਮ ਹੈ ਇਹਨਾਂ ਦਾ।
सारे कपड़े
ਜਾਂ ਤਾਂ ਆ ਜਿਹੜਾ ਬਣਾਇਆ ਵਾ ਇਹਨੂੰ ਸਾਈਡ ਨੂੰ ਚੱਕ ਦੇਣ, ਜਿਹੜੀ ਮਿੱਟੀ ਖੜਾਈ ਵੀ ਹੈ। ਹੁਣ ਜਿਹਨੇ ਇੱਧਰ ਤੇ ਜਾਣਾ ਉਹ ਉੱਥੇ ਖੜੇ ਰਹਿੰਦੇ, ਇੱਧਰ ਵਾਲੇ ਵੀ ਉੱਥੇ ਖੜੇ ਰਹਿੰਦੇ, ਬੜਾ ਜਾਮ ਲੱਗਦਾ ਵੀਰੇ ਉਹਦਾ।
ओ ये चला है ना
ਇਹ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਗਿਆ ਵਾ, ਗੱਬਾ ਹੀ ਕੰਮ ਤੋਰਿਆ ਵਾ ਨਹੀਂ, ਰਸ਼ੇ ਰਸ਼ ਜਾਮ ਏ ਜਾਮ।
यार, इस साइड में ज्यादा जाम है और साइड देखा ना सही है।
ਯਾਰ ਹੁਣ ਜਾਂ ਤਾਂ ਇਹਨੂੰ ਚੱਕਦੇ ਬਸ ਸਾਨੂੰ ਸਿੱਧਾ ਰਸਤਾ ਦਿੱਤਾ ਵਾ ਨਹੀਂ ਉੱਥੇ ਨੂੰ।
हाँ यो रहा कट मन्नत का मुंह किस तरह है।
ਬਿਲਕੁਲ ਬਿਲਕੁਲ। ਛਿੜ ਛਿੜ ਉਹ ਲਾਸਾ
ਹਾਂ ਭੈਣ ਚੋਦ ਮੰਨ ਮੈਨੂੰ ਤੈਨੂੰ ਟੈਗ ਕਰਕੇ ਭਾਈ ਬਲੌਗ
ਜ਼ਰੂਰ
ओ हीटर वूटर चला दे।
ਹੀਟਰ ਤੇ ਚਲਾ ਲੈਨੇ ਆ,
ਮੀਟਰ ਚਲਾ ਰਿਹਾ।
ਹੀਟਰ ਸਾਡਾ ਚੱਲਦਾ ਹੀ ਨਹੀਂ ਗਿਆ ਜੀ।
ਹਾਲੇ ਜਿਹੜੇ ਬੜੇ ਯੂਟਿਊਬਰ ਉਹ ਤਾਂ ਬੰਦ ਹੀ ਨਹੀਂ ਕਰਦੇ ਕੈਮਰਾ ਆਪਣਾ, ਚੱਲਦਾ ਹੀ ਰਹਿੰਦਾ ਹੁੰਦਾ। ਉਹਨਾਂ ਨੂੰ ਪਤਾ ਵਿੱਚ ਕੋਈ ਨਾ ਕੋਈ ਗੱਲ ਹੋ ਹੀ ਜਾਣੀ ਅੰਦਰ ਦੀ।
फिर उनके पास एक्स्ट्रा मतलब अलग तो फोन रखे हैं वीडियो वीडियो बनाने वास्ते।
ਫੋਨ ਨਹੀਂ ਕੈਮਰਾ ਹੁੰਦਾ ਇਹਨਾਂ ਦਾ।
ਕਮਲਿਆ, ਜੇ YouTube ਜਿਹੜੇ ਵੱਡੇ ਯੂਟਿਊਬਰ ਨੇ ਉਹਨਾਂ ਕੋਲੇ ਜੱਗੀ ਵਰਗਾ ਬੰਦਾ ਹੋਵੇ ਨਾ, ਉਹਨਾਂ ਜ਼ਿਆਦਾ ਵਲੌਗ ਚੱਲਣ।
ਆਏ ਹਾਏ,
पहले बात है ब्लॉग कौन चलन देवे, बनाने कौन देवे, कामयाबी को नहीं होने देवे।
ਇਹਦਾ ਜੱਗੀ ਇਹਦਾ ਇਹਦਾ ਇਹ ਸਾਰੇ ਪਾਸੇ ਮਸ਼ਹੂਰ ਹੋ ਜਾਣਾ, ਜੱਗੀ ਵਿੰਗੇ ਨੱਕ ਵਾਲਾ।
ਜੱਗੀ ਵਾਕਈ ਯਾਰ, ਇਹ ਇਹ ਜੱਗੀ ਨਾ, ਜੱਗੀ ਨਾਈ ਕੋਲੇ ਜਾ ਕੇ ਕਹਿੰਦਾ ਕਹਿੰਦਾ ਭਾਜੀ ਇੱਕ ਪਾਸੋਂ ਨਾ ਮੁੱਛ ਜ਼ਿਆਦੀ ਲੱਗ ਰਹੀ ਹੈ, ਇੱਕ ਪਾਸੋਂ ਘੱਟ ਲੱਗ ਰਹੀ ਹੈ।
ਭੈਣ ਚੋਦ
ਉਹਨੇ ਨੱਕ ਫੜ ਕੇ ਐ ਕਰਤਾ, ਕਹਿੰਦਾ ਹੁਣ ਵੇਖ ਬਈ ਸਿੱਧੀ ਲੱਗ। ਫਿਰ ਜੱਗੀ ਜੱਗੀ ਭਗਵਾਨ ਵੀ ਤੇਰੇ ਵਾਲੇ ਸਾਲਿਆ, ਉਹ ਕਹਿੰਦਾ ਇਕੱਲੇ ਜਵਾਕ ਦਾ ਮਜ਼ਾਕ ਉਡਾਈ ਜਾਂਦੇ, ਰੱਬ ਆਪਣੇ ਉੱਤੇ ਸਾਲਿਆ।
ਦਾ ਬੇਇੱਜ਼ਤੀ ਕਰਦੇ
ਉਹ ਸੱਚ ਆਪਾਂ ਸੀ ਜਾਂਦੇ ਨੇ ਵਿੰਗੇ ਨੱਕ ਤੋਂ, ਆਪਣੇ ਵੀ ਨੱਕ ਵਿੰਗੇ ਹੋ ਜਾਣੇ ਨੇ ਸਾਲਿਆ।
ਤੁਹਾਡੇ ਸਾਲੇ ਸੰਦ ਵਿੰਗੇ ਆਏ ਵੇ ਆ ਬਾਈ।
ਜਿਹੜੇ ਜਿਹੜੇ ਬਈ ਵਲੌਗ ਚ ਹੱਸੇ ਨੇ ਇਹਦੇ ਨੱਕ ਤੇ, ਸਾਰਿਆਂ ਦੇ ਨੱਕ ਵਿੰਗੇ ਹੋ ਜਾਣੇ ਨੇ।
ਬਾਈ ਮਤਲਬ ਸਿੱਧੀ ਨਹੀਂ
वो लगा।
ਅਰਜੁਨ ਮੇਰੀ ਗੱਲ ਸੁਣ, ਜਿਵੇਂ ਦਾ ਤੂੰ ਹੈਗਾ ਕਾਲਾ ਜਿਹਾ, ਜੇ ਤੈਨੂੰ ਇਹੋ ਜਿਹੀ ਗੱਡੀ ਲੈ ਕੇ ਦਿੱਤੀ ਹੋਵੇ ਤੇਰੀ
हाँ
ਫੁੱਲ ਕੰਬੀਨੇਸ਼ਨ
ਹੈਲੋ ਤੇਰੀ ਤਾਂ ਦਹਿਸ਼ਤੀ ਵੱਖਰੀ ਹੋਵੇਗੀ ਸਾਲਿਆ।
लोकेशन भेजना एक बार।
ਇਹਦਾ ਕੌਣ ਨਹੀਂ ਆਇਆ ਕਿਹੜਾ ਜੇ।
ਇਹਦੇ ਵਿੱਚ ਕਾਲਾ ਨਾ ਨਾ ਕਾਲਾ ਨਹੀਂ, ਚਿੱਟਾ ਕੋਟ ਪੈਂਟ ਪਾ ਕੇ,
मैं फिफ्टी Shera__uppal
ਓਏ ਓਏ ਬੱਸ ਕਰ ਕਲੈਣਿਆ, ਕੀ ਬੋਲ ਛੱਡਿਆ।
ਬਾਅਦ ਚੋਂ ਨੀਲੀਆਂ ਐਨਕਾਂ ਲਾ ਕੇ, ਲਾਲ ਬੂਟ ਪਾ ਕੇ, ਲਾਲ ਗੱਡੀ 'ਚ ਨਿਕਲਿਆ ਹੋਵੇ,
ਓਏ ਹੋਏ ਹੋਏ ਲੋਕਾਂ ਨੇ ਫੜ ਫੜ ਕੁੱਟਣਾ,
ਅਰਜੁਨ ਮਜ਼ਾ ਹੀ ਆ ਜਾਏ ਯਾਰ।
ना ना उसी साइड सीधे आ रहे हैं,
ਹੈ
ਲੋਕਾਂ ਨੇ ਫੜ ਕੇ ਚਪੇੜਾ ਮਾਰਨੀ, ਅੰਦਰ ਬਹਿ ਜਾ ਬਾਹਰ ਨਾ।
डुबरी चौक में नील का वो अड्डा है।
ਸਾਲਾ ਇੱਧਰ ਥੱਲੇ ਓਲੇ ਹੋ ਜਾ, ਬਿਜਲੀ ਡਿੱਗਦੀ ਗੱਡੀ ਤੇ।
ਆ
भेजिए एक बार लोकेशन
ਜਿਹਨੂੰ ਅਸੀਂ ਪਿੱਛੇ ਤਾਂ ਉਠਾਇਆ ਵਾ ਵੀ ਪਿੱਛੇ ਦਿਖੇ ਨਾ ਰੱਬ ਨੂੰ ਇਹ ਕਿ
भाई साहब लोकेशन लगा
ਇਹ ਰੱਬ ਨੂੰ ਨਾ ਦਿਸੇ, ਸਹੀ ਗੱਲ ਹੈ।
ਬਿੱਜਲ ਬੁੱਜਲ ਡਿੱਗ ਪੈਣੀ ਆਪਣੀ ਗੱਡੀ ਤੇ। ਸਾਲਾ ਸੀਐਨਜੀ ਮੁੱਕ ਗਈ,
ਹਾਂ
साढ़े सीएनजी पंप ला देना फिर पहले।
ਲਾਈਨ ਲਾਈਨ ਲੱਗੀ ਸੀ ਸੀਐਨਜੀ ਪੰਪ
ਲਾ ਜੀ, ਸਾਡੀ ਸੀਐਨਜੀ ਹੋ ਗਈ ਹੈ ਖਤਮ ਵੀਰੇ।
ਤੇ ਤੇਲ ਵੀ ਨਹੀਂ ਹੈਗਾ ਇਹਦੇ 'ਚ।
ਗੱਡੀ ਤੇਲ ਵੀ ਹੈਗਾ, ਗੱਡੀ ਮਾਰਨ ਲੱਗ ਗਈ ਬੱਕੇ
ਐਨੇ ਮੀਂਹ
पेट्रोल पंप ला दे, दो सौ तेल गलावांगे
ਐਨੇ ਮੀਂਹ 'ਚ ਤਾਂ ਤੂੰ ਕਹ ਧੱਕਾ ਵੀ ਨਹੀਂ ਲੱਗਣਾ।
ਯਾਰ।
यार। पहले देखना चाहिए, मैं पहले कहा था।
ਕਿਸਮਤ ਜਦੋਂ ਮਾੜੀ ਹੋਵੇ, ਜਦੋਂ ਕਿਸਮਤ ਹੋਵੇ ਚੁੱਡੂ ਤਾਂ ਕੀ ਕਰੇਗਾ?
ਅਰਜੁਨ ਦੁੱਧੂ
तीन किलोमीटर है,
ਕਿ
ਮਾ ਠੀਕ ਹੈ,
पाँच किलोमीटर आगा पहाड़ ਇੱਥੇ तो लेफ्ट ले ली
ਕਿੰਨਾ ਕਿੰਨਾ ਪੰਜ ਕਿਲੋਮੀਟਰ।
ਕੋਈ ਉਹ ਕੋਈ ਚੱਕਰ ਨਹੀਂ ਸਾਲਿਆ, ਖੜਨੇ ਨਾਲ ਤੇ ਪੰਜ ਕਿਲੋਮੀਟਰ ਦੇਖ ਲੈਂਦੇ ਪੁੱਜਦੀ ਕਿ ਨਹੀਂ।
अगले चौक ਪੁੱਜ ਜਾਏਗੀ, पाँच किलोमीटर तो है निकाल।
ਲੈਫਟ ਰਾਈਟ ਲੈਣਾ ਅਰਜੁਨ ਤੂੰ, ਲੈਫਟ ਲੈ।
राइट राइट राइट
ਇਹ ਸਾਲਾ ਲੈਫਟ ਰਾਈਟ ਦਾ ਹੀ ਨਹੀਂ ਪਤਾ ਹੈਗਾ,
ਇਹ ਇਹ ਫਿਰ ਬੜੇ ਤਗੜੇ ਸਕੂਲਾਂ 'ਚ ਪੜ੍ਹਿਆ ਨਾ,
ਪੜਿਆ ਹੀ ਨਹੀਂ ਸਾਲਾ ਬੰਕ।
भूल गया वो साला
ਲੋ ਕੀਤੀ ਹੋਈ ਇਹਨੇ ਲੋ।
एक दिन
ਅਸੀਂ ਸੋਚਿਆ ਸੀ ਕਿ ਜਿਹੜਾ ਦੋ ਸੌ ਰੁਪਈਆਂ ਦੇ ਕੋਲ ਹੈ ਉਹਦਾ ਕੁਝ ਖਾਵਾਂ ਪੀਵਾਂਗੇ, ਪਰ ਇਹਨਾਂ ਨਹੀਂ ਪਤਾ ਸੀ ਸਾਨੂੰ ਹੁਣ ਦੋ ਸੌ ਦੀ ਸੀਐਨਜੀ ਪਵਾਉਣੀ ਪੈਣੀ ਹੈ।
ਮੋਏ ਮੋਏ
ਇਹ ਸਾਡੀ ਗੱਡੀ ਵਿੱਚ ਬੰਬ ਦਾ ਗੋਲਾ ਫਿੱਟ।
ਲਓ ਜੀ ਮਿੱਤਰੋ, ਆਪਾਂ ਸੀਐਨਜੀ ਪੰਪ ਤੇ ਆ ਗਏ ਆ ਤੇ ਸੀਐਨਜੀ ਪਵਾਉਣ ਲੱਗੇ ਆ।
ਹਾਂਜੀ ਵੀਰੇ, ਕਿੰਨੀ ਡਲਵਾਣੀ ਜੀ? ਹਾਂਜੀ ਵੀਰੇ, ਦੱਸਿਓ ਜੀ।
ਜਿੰਨੇ ਪੈਸੇ ਤੇਰੇ ਕੋਲ ਹੈਗੇ ਸਾਰਿਆਂ ਦੀ ਪਵਾ ਲਾ।
ਵੀਰੇ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਵੀਰੇ, ਮੈਂ ਤਾਂ ਵੀਰੇ ਤੇ ਗਰੀਬ ਆਦਮੀ ਜੀ, ਦਸ ਪੰਦਰਾਂ ਹਜ਼ਾਰ ਕੀ ਨੌਕਰੀ ਕਰ ਰਿਹਾ ਹੂੰ ਜੀ ਇੱਥੇ ਵੀਰੇ, ਮੈਂ ਕਿੱਥੋਂ ਬੁਲਵਾ ਕਹਿ ਰਹੀ ਗੱਲ।
ਇਹਨੂੰ ਬੋਰੀ ਫੜਾ ਇੱਕ।
ਇਹਨਾਂ ਨੂੰ ਬੈਠ ਕੇ ਤਾਂ ਮੰਗ ਲਿਆ, ਨੂੰ ਪੈਸੇ ਕਿੱਥੇ ਮਿਲ ਜਾਣ ਸਾਡੀ ਵਾਰੀ।
ਉਹ ਐ ਕਰੋ ਸੋਲਾ ਗੱਡੀਆਂ ਵੇਲਾ ਕਿੰਨੀਆਂ ਖੜੀਆਂ ਪਿੱਛੇ, ਸਾਰਿਆਂ ਦੇ ਅੱਗੋਂ ਸ਼ੀਸ਼ੇ ਸਾਫ਼ ਕਰਨ ਲੱਗ ਜਾ।
ਹਾਂ ਦਸ ਦਸ ਰੁਪਏ ਇਕੱਠੇ ਕਰ ਲੈਣਾ, ਚਾਰ ਪੰਜ ਸੌ ਰੁਪਏ ਬਣ ਜਾਣਾ ਆਉਣ ਜਾਣ ਦਾ, ਖਾਣ ਪੀਣ ਦਾ।
ਹੋਰ ਵਾਧੂ ਆਪਣੇ ਕੰਮ ਲਿਆ ਸਾਰਾ ਸਰ ਜਾਣਾ ਆਪਣਾ। ਅਰਜੁਨ ਉਹ ਤੇਰੇ ਨਾਲ ਦੇ ਖੜੇ ਸਾਰੇ।
ਚਲੋ ਬਈ, ਆਪਾਂ ਸੀ ਐਨ ਜੀ ਪਵਾ ਕੇ ਤੇ ਫਿਰ ਤੁਰਦੇ ਆਂ।
ਦੋ ਸੌ ਦਾ ਕਰ ਦੋ ਸੌ
ਬੜੀ ਮੁਸ਼ਕਲ ਪਹੁੰਚੇ ਆ, ਸੀ ਐਨ ਜੀ ਪੰਪ ਬੜੀ ਦੂਰ ਸੀਗਾ।
ਓ
ਬਾਈ ਸੈਕਟਰ ਤੋਂ ਅਸੀਂ ਤਰਤਾਲੀ ਸੈਕਟਰ ਆਏ ਆ ਸੀ ਐਨ ਜੀ ਪਵਾਉਣ, ਦੋ ਸੌ ਦੀ ਸੀ ਐਨ ਜੀ ਪਵਾਉਣ।
ਦੋ ਸੌ ਦੋ ਸੌ ਦਾ ਕਰ ਦੇ। ਜਨਤਾ ਆਣ ਜਾਣ ਤੇ ਲੱਗ ਜਾਣੀ ਦੋ ਸੌ ਦੀ ਤਾਂ।
दो सौ रुपये कर दो भाई। क्या रुपये सैलरी देंगे?
ਬਾਰਾਂ ਹਜ਼ਾਰ। ਲਓ ਜੀ ਮਿੱਤਰੋ, ਸੀ ਐਨ ਜੀ ਪਵਾ ਲਈ ਆਪਾਂ ਤੇ ਸੀ ਐਨ ਜੀ ਦੇ ਹੋ ਗਏ ਨੇ ਦੋ ਡੰਡੇ ਤੇ ਹੁਣ ਕੋਈ ਪਰਵਾਹ ਨਹੀਂ, ਹੁਣ ਆਪਾਂ ਖਿੱਚਣੀ ਰੇਸ।
ਕੋਈ ਪਰਵਾਹ ਨਹੀਂ, ਪਾਇਆ ਪਿਆ ਗਾ ਨਹੀਂ।
ਚਲੋ ਜੀ ਬਾਈ ਸੈਕਟਰ, ਕਿਉਂਕਿ
ਜੇ ਇੱਕ ਵੀ ਡੰਡਾ ਨਾ ਘਟਿਆ ਨਾ ਆਣ ਜਾਣ ਚ, ਥੋੜਾ ਸਵਾਦ ਆ ਜਾਣਾ ਫਿਰ ਤਾਂ ਮਜ਼ਾਕ ਦੀ ਗੱਲ।
ਫਿਰ ਤਾਂ ਚੰਡੀਗੜ੍ਹ ਵਾਧੂ ਪਹੁੰਚਦਾ
ਫੇਰ ਆਪਾਂ ਗੱਡੀ ਲੈ ਜਾ ਕਰਨੀ ਜਿੱਧਰ ਮਰਜ਼ੀ
ਰਾਤ ਨੂੰ
ਮੈਂ।
ਨੱਬੀ ਭਰਾ।
ਇਹ ਤਾਂ ਨੱਪੀ ਰਿਹਾ ਕਰਨੀ ਸੋਹਣੇ ਪੈਸੇ ਪੈਟਰੋਲ ਨਾਲ ਤਾਂ ਵਧੀਆ ਏ।
ਤੇਰੀ ਕਸਮ ਸਿਗਰਟ ਛੱਡ ਦੇਣੀ, ਗੱਡੀ ਤੇ ਪੈਸੇ ਲਾਣੇ।
ਅਰਜੁਨ ਖਾ ਦੇ ਯਾਰ, ਮਜ਼ਾਕ ਦੀ ਇੰਨੀ ਕੁ ਭੁੱਖ ਨਾ ਹੋਇਆ ਵਾ ਨਾ।
ਪੈਸੇ ਨਹੀਂ ਹੈ, ਸੌ ਲੱਗੇ ਜੱਗੇ, ਮੈਂ ਨੱਟਦਾ ਨਹੀਂ ਯਾਰ।
ਓ ਯਾਰ ਭੁੱਖ ਲੱਗੀ ਅਰਜੁਨ ਯਾਰ।
ਦੋ ਸੌ ਰੁਪਏ ਤੇਰਾ ਅੱਗੇ ਮੰਗੇ ਤੇ ਸੀ ਰੇ ਮੈਡਮ ਤੋਂ, ਵਾਪਿਸ ਵੀ ਦੇਣੇ ਆ ਸਾਲੇ ਵੀਰੇ ਤੋਂ ਤਾਂ ਫੜ ਕੇ ਦੇਣੇ ਮੈਂ ਸ਼ਾਮ ਨੂੰ ਮੈਡਮ ਨੂੰ।
ਤੇ ਦੋ ਸੌ ਵੀਰੇ ਨੂੰ ਫੋਨ ਕਰ
तू साला बहुत नीच आदमी रे। सांप को देखा और तेरे को देखा तो पहला सांप को छोड़ के तेरे को मार।
ਕਿ ਸੋਹਣੀਆਂ ਸੋਹਣੀਆਂ ਕੁੜੀਆਂ ਫਸਦੀਆਂ ਨੇ ਪੈਸਾ ਵੇਖ ਕੇ, ਪਰ ਸਾਡੇ ਬੇਲੀ ਕੋਲ ਤਾਂ ਪੈਸਾ ਵੀ ਨਹੀਂ ਹੈ, ਫੇਰ ਵੀ ਇਹਦੇ ਨਾਲ ਫਸੀ ਹੋਈ ਹੈ।
ਮੋਏ ਮੋਏ ਸੋਹਣਾ ਵੀ ਨਹੀਂ ਆ।
ਸੋਹਣਾ ਵੀ ਨਹੀਂ ਹੈ, ਕਾਲਾ ਹੈ,
ਹਾਂ,
ਓ
ਪੈਰਾਂ 'ਚ ਮੁਸ਼ਕਾਂ ਆਉਂਦਾ ਹੁੰਦੇ।
ਉਹ ਨਹੀਂ ਯਾਰ, ਆ ਆ
ਖੋਲੋ ਟੈਂਕੀ, ਉਹ ਟੈਂਕੀ ਨਹੀਂ, ਡਿੱਗੀ ਖੋਲੋ, ਇਹਨੂੰ ਪਿੱਛੇ ਸੱਟੋ ਸਾਲੇ ਨੂੰ। ਉਹ ਡਰਾਈਵਰ ਸਾਡਾ ਮਰ ਗਿਆ ਵੀਰੇ, ਬੇਹੋਸ਼ ਹੋ ਗਿਆ।
ਬਾਈ ਨਸ਼ਾ ਹੋ ਗਿਆ ਇਹਦੇ ਪੈਰਾਂ ਦਾ।
ਇਹਦੇ ਪੈਰ ਪੈਰ ਵੱਢ ਕੇ ਰੱਖ ਲਈਏ।
ਇਹਦੇ ਸਵੇਰ ਨੂੰ ਉੱਠ ਕੇ ਇਹਦੇ ਪੈਰ ਸੁੰਘਣੇ ਪਿਆ ਕਰਨ ਜਿੰਨਾ ਨਸ਼ਾ ਕਰਾਤਾ ਇਹਨੇ।
ਚਲੋ ਜੀ। ਲਓ ਵੀ ਮਿੱਤਰੋ, ਆਪਾਂ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਇਹਦੀ ਸਹੇਲੀ ਖੜੀ ਹੈ, ਪਰ ਅਰਜੁਨ ਵੀਰ ਨੇ ਆਪਾਂ ਨੂੰ ਰੋਕ ਦਿੱਤਾ, ਕਹਿੰਦਾ ਕਿ ਬਈ ਕੁੜੀ ਦੀ ਵੀਡੀਓ ਨਹੀਂ ਬਣਾਣੀ ਤੇ ਤੁਸੀਂ ਮਤਲਬ ਆਪਾਂ ਉਹਨੂੰ ਪਰਸਨਲੀ ਰੱਖਣਾ ਆ, ਸ਼ੋਅ ਨਹੀਂ ਕਰਨਾ, ਪਬਲਿਕ ਨਹੀਂ ਕਰਨਾ ਹੈਗਾ।
ਲੈਫਟ ਲੈਣੇ ਆ ਅੱਗੇ, ਕੱਲਾ ਲੈਫਟ ਆ ਅੱਗੇ ਤੇ ਸਾਰੇ ਲੈਫਟ।
ਤੇ ਆਂਦਾ ਜਿੰਨਾ ਚਿਰ ਮੇਰਾ ਵਿਆਹ ਨਹੀਂ ਹੋ ਜਾਂਦਾ, ਜਿੱਦਣ ਵਿਆਹ ਹੋ ਗਿਆ ਉਸ ਦਿਨ ਆਪਾਂ ਹੁਣ ਵੀਡੀਓ ਬਣਾ ਕੇ ਰੱਖ ਲਾਂਗੇ। ਜਦੋਂ ਇਹਨਾਂ ਦਾ ਵਿਆਹ ਹੋ ਗਿਆ, ਇਹਨਾਂ ਦੋਵਾਂ ਦੀ ਪਰਮਿਸ਼ਨ ਲੈ ਕੇ ਆਪਾਂ ਉਹ ਵਾਲੀ ਕਲਿੱਪ ਤੁਹਾਡੇ ਸਾਹਮਣੇ ਸ਼ੋਅ ਕਰਾਂਗੇ।
ਰੀਲ ਨਾ
ਤੇ ਬਾਕੀ ਬਹੁਤ ਬਹੁਤ ਧੰਨਵਾਦ, ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਤੇ ਐਦਾਂ ਦੀਆਂ ਫਨੀ ਵੀਡੀਓ ਆਉਂਦੀਆਂ ਰਹਿਣਗੀਆਂ।
ਠੀਕ ਹੈ ਨਾ?
ਉਰੇ ਤੇ ਕਰਨਾ।
ਤੇ ਬਾਕੀ ਤੁਸੀਂ ਦੱਸਿਓ ਕਿ ਸਾਢੇ ਤਿੰਨਾਂ 'ਚ ਸਭ ਤੋਂ ਘੈਂਟ ਬੰਦਾ ਕਿਹੜਾ ਲੱਗਿਆ ਤੈਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ ਹਾਂ, ਘੈਂਟ ਦਾ ਮਤਲਬ।
ਮੈਂ ਹੀ ਲੱਗਦਾ ਹੋਣਾ।